ਮੈਂ ਤੁਹਾਨੂੰ ਵੀਹ ਜੂਨ ਤੋਂ ਫੋਨ ਕਰ ਰਿਹਾ ਸੀ, ਤੁਸੀਂ ਇੱਕ ਵਾਰੀ ਮੇਰਾ ਫੋਨ ਚੁੱਕਿਆ, ਉਸ ਤੋਂ ਬਾਅਦ ਤੁਸੀਂ ਮੇਰਾ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ।
ਮੈਂ ਹੁਣ ਚੌਵੀ ਘੰਟੇ ਜਿਹੜਾ ਫੋਨ ਹੈ, ਟੂ ਬੀ ਵੈਰੀ ਓਨੈਸਟ, ਇੱਕ ਮੁੱਦੇ ਵਾਸਤੇ ਇੱਕ ਬੰਦੇ ਦਾ ਸ਼ਾਇਦ ਮੈਂ ਗਾਂਹ ਤੋਂ ਵੀ ਅਟੈਂਡ ਨਾ ਕਰ ਸਕਾਂ।
ਮੈਂ ਤਾਂ ਸਰ ਕਿੰਨੇ ਫੋਨ ਕਰ ਰਿਹਾ ਤੁਹਾਨੂੰ, ਵੀਹ ਜੂਨ ਤੋਂ ਫੋਨ ਕਰ ਰਿਹਾ, ਉਸ ਤੋਂ ਬਾਅਦ ਆਪਣਾ ਇੱਕ ਹਾਂਜੀ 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 ਲਿਆ ਨਾ ਜੀ।
ਹਰੀ ਜੀ, ਹਰੀ ਜੀ, ਹਰੀ ਜੀ, ਮੈਂ ਅੱਜ ਵੀ ਅੱਜ ਵੀ ਕਹਿਣਾ, ਪਰਸੋਂ ਵੀ ਕਹਿਣਾ, ਮੇਰੇ ਕੋਲੇ ਕੋਈ ਇਦਾਂ ਟਾਈਮ ਨਹੀਂਗਾ। ਤੁਹਾਡਾ ਮੈਂ ਚੱਕਿਆ, ਤੁਹਾਡੀ ਗੱਲ ਵੀ ਸੁਣੀ, ਤੁਹਾਡੇ ਬੇਟੇ ਨਾਲ ਵੀ ਮੈਂ ਗੱਲ ਕੀਤੀ, ਤੁਸੀਂ ਕਰਾਈ ਮੇਰੇ ਖਿਆਲ
ਨਹੀਂ ਨਹੀਂ, ਬੇਟੇ ਨਾਲ ਨਹੀਂ, ਮੇ- ਮੇਰੇ ਨਾਲ ਹੀ ਗੱਲ ਹੋਈ, ਬੇਟੇ ਨਾਲ ਨਹੀਂ ਗੱਲ ਹੋਈ। ਠੀਕ ਕਹਿੰਦੇ ਬੈਂਸ ਸਾਹਿਬ, ਹੋਰ ਮੈਂ ਕੋਈ ਗੱਲ ਨਹੀਂ। ਹਾਂਜੀ, ਮੈਂ ਹੁਣੇ
ਮੇਰੀ ਘਰ ਵਾਲੀ ਨੂੰ ਜੀ।
ਸਰ, ਇੱਕ ਮੁੱਦਾ ਚੁੱਕਿਆ ਸੀ ਤੁਹਾਡੀ ਪਾਰਟੀ ਨੇ neet ਬਾਰੇ, ਤੁਹਾਨੂੰ ਯਾਦ ਹੋਵੇਗਾ, ਮੇਰਾ ਨਾਮ ਹਰੀਸ਼ ਹੈ। ਵੀਹ ਜੂਨ, ਹਾਂ, neet neet ਬਾਰੇ ਜਿਹੜਾ neet ਲੀਕ ਮੁੱਦਾ ਹੋਇਆ, ਮੈਂ ਤੁਹਾਨੂੰ ਵੀਹ ਜੂਨ ਤੋਂ ਫੋਨ ਕਰ ਰਿਹਾ ਸੀ, ਤੁਸੀਂ ਇੱਕ ਵਾਰੀ ਮੇਰਾ ਫੋਨ ਚੁੱਕਿਆ, ਉਸ ਤੋਂ ਬਾਅਦ ਤੁਸੀਂ ਮੇਰਾ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ।
ਪਾਰਟੀ ਬਾਰੇ
ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਫੋਨ ਚੁੱਕਿਆ, ਤੁਸੀਂ ਕਿਹਾ ਮੈਂ ਪਾਰਲੀਮੈਂਟ ਬਿਜ਼ੀ ਹਾਂ। ਮੈਂ ਤੁਹਾਨੂੰ ਆਪਣੀ ਪ੍ਰੋਬਲਮ ਸਾਰੀ ਦੱਸੀ ਸੀ ਕਿ ਮੇਰੇ ਬੇਟੇ ਨਾਲ ਇੰਨਾ ਡਿਪਰੈਸ਼ਨ ਚ ਆ ਗਿਆ ਉਹਨਾਂ ਕਹਿੰਦਾ ਪਤਾ ਨਹੀਂ।
ਮੈਨੂੰ ਹੁਣ ਵੀ ਪਤਾ ਹੈ। ਹੁਣ ਅਗਲੀ ਗੱਲ ਦੱਸਦਾ, ਤੁਸੀਂ ਮੈਨੂੰ ਇਹ ਆਖਿਆ ਸੀ ਕਿ ਰਾਜਾ ਜੀ, ਮੇਰਾ ਮੁੰਡਾ ਡਿਪਰੈਸ਼ਨ 'ਚ ਹੈਗਾ, ਤੁਸੀਂ ਉੱਥੇ ਆਉਣਾ ਹੈ ਤੇ ਮੇਰੇ ਮੁੰਡੇ ਨੂੰ ਮੇਰੇ ਘਰ ਆ ਕੇ ਕੰਨ- ਨਾ ਨਾ ਨਾ, ਤੁਸੀਂ ਆਖਿਆ ਸੀ ਮੈਂ ਆਵਾਂਗਾ, ਪਰ ਮੇਰੇ ਬੇਟੇ ਕੋਲੇ ਜੇ ਤੁਸੀਂ ਇੱਕ ਵਾਰੀ ਘਰ ਆ ਜਾਓ।
ਹਾਂਜੀ, ਬਿਲਕੁਲ ਜੀ। ਮੈਂ ਕਿਹਾ ਸੀ ਮੈਂ ਆਵਾਂਗਾ ਜੀ। ਹਾਂਜੀ,
ਤੁਹਾਡਾ ਨਾਮ ਵਰੁਣ ਦੇ ਨਾਮ ਤੇ ਮੈਨੂੰ ਇੱਕ WhatsApp ਕੇ ਅ, ਜਦੋਂ ਤੁਸੀਂ ਕਾਲ ਕਰਦੇ ਆ ਹਰੀਸ਼ ਦੇ ਨਾਮ ਤੇ, ਹਰੀਸ਼ ਦੇ ਨਾਮ ਤੇ ਮੈਨੂੰ WhatsApp ਕਾਲ ਆਉਂਦੀ ਹੈ।
ਹਰੀਸ਼, ਹਾਂਜੀ ਹਾਂਜੀ ਹਾਂਜੀ।
ਤੁਸੀਂ ਕਹਿੰਦੇ ਹੋ ਇਹ ਮਸਲਾ ਤੁਸੀਂ ਪਾਰਲੀਮੈਂਟ 'ਚ ਜਿਹੜਾ ਚ- ਨਾ ਨਾ ਧਰਨਾ ਲਾਇਆ, ਇਹ ਤੁਹਾਡਾ
ਤੁਸੀਂ ਚੁੱਕਿਆ, ਬਹੁਤ ਵਧੀਆ ਕੀਤਾ ਸੀ, ਬਟ ਉਸ ਤੋਂ ਬਾਅਦ, ਹਾਂਜੀ, ਧਰਨਾ ਚੰਡੀਗੜ੍ਹ ਤੁਸੀਂ ਲਾਇਆ ਸੀ, ਉਸ ਤੋਂ ਬਾਅਦ ਉਸ ਤੋਂ ਬਾਅਦ ਕੋਈ ਉਸ ਚੀਜ਼ ਦਾ, ਹਾਂਜੀ,
ਹਰੀ ਜੀ, ਇਹ ਤੁਹਾਡਾ ਮਸਲਾ ਨਹੀਂ ਹੈ। ਤਿੰਨ ਲੱਖ ਪੰਜਾਬ ਦੇ ਲੋਕ ਬੱਚਿਆਂ ਨੇ ਇਹਦੇ 'ਚ ਉਹ ਹੈਗਾ, ਇਹ ਸਾਡਾ ਮਸਲਾ ਹੈ। ਰਾਹੁਲ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ।
ਸਭ ਤੋਂ ਪਹਿਲਾਂ ਉਹਨਾਂ ਨੇ ਚੱਕੇ ਬਿਹਾਰ 'ਚ ਹੀ, ਹਾਂਜੀ।
ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ neet ਦੇ ਉੱਤੇ ਅਸੀਂ ਇੱਕ ਧਰਨਾ ਲਾਇਆ, ਇਹਦੇ ਤੇ ਨਿਰੰਤਰ ਲੜਾਈ ਚੱਲ ਰਹੀ ਹੈ। ਅਸੀਂ ਰਾਹੁਲ ਗਾਂਧੀ ਨੇ ਵੀ ਕਿਹਾ ਕਿ neet ਦੇ ਉੱਤੇ ਸਾਨੂੰ ਡਿਸਕਸ਼ਨ ਚਾਹੀਦੀ ਹੈ। ਇੱਕ ਦਿਨ ਸਦਨ ਅਸੀਂ ਇਹਦੇ ਤੇ ਵੀਹ ਮਿੰਟਾਂ ਵਾਸਤੇ ਐਡਜਰਨ ਰਿਹਾ। ਸੋ ਇਹ ਇਕੱਲੇ ਤੁਹਾਡੇ ਬੱਚੇ ਦਾ ਨਹੀਂ। ਦੂਜੀ ਗੱਲ, ਤਿੰਨ ਲੱਖ ਬੱਚਾ ਹੈ, neet ਦੇ ਐਗਜ਼ਾਮ ਹੋਰ ਵੀ ਲੁਧਿਆਣੇ ਦਿੱਤੇ ਹੋਣੇ ਹੈ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਘਰੇ ਆ ਕੇ ਤੁਹਾਡੇ ਬੱਚੇ ਨੂੰ ਮਿਲਾਂ, ਪਰ ਮੈਂ ਤਿੰਨ ਲੱਖ ਬੱਚੇ ਕੋਲੇ ਸ਼ਾਇਦ ਨਾ ਜਾ ਸਕਾਂ।
ਸਰ, ਮੈਂ ਆਉਣ ਦੀ ਗੱਲ ਨਹੀਂ, ਆਓ ਜੀ ਸਦਕੇ ਆਓ, ਬਟ ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਤੁਹਾਡੇ ਲਈ, ਤੁਹਾਡੇ ਲਈ, ਤੁਹਾਡੇ ਕੋਲੋਂ ਕਿ ਮੈਂ ਤੁਹਾਡੇ ਕੋਲ ਮਿਲਾਂ, ਆਪਣੇ ਬੱਚਿਆਂ ਨੂੰ ਲੈ ਕੇ ਆਵਾਂ, ਮੇਰੇ ਬੱਚਿਆਂ ਨੂੰ ਥੋੜ੍ਹਾ ਤੁਸੀਂ ਕਰੋ।
ਆਜੋ ਅੱਜ ਹੀ।
ਮੈਂ ਤਾਂ ਸਰ ਕਿੰਨੇ ਫੋਨ ਕਰ ਰਿਹਾ ਤੁਹਾਨੂੰ, ਵੀਹ ਜੂਨ ਤੋਂ ਫੋਨ ਕਰ ਰਿਹਾ, ਉਸ ਤੋਂ ਬਾਅਦ ਆਪਣਾ ਇੱਕ ਹਾਂਜੀ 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 ਲਿਆ ਨਾ ਜੀ।
ਹਰੀ ਜੀ, ਹਰੀ ਜੀ, ਹਰੀ ਜੀ, ਮੈਂ ਅੱਜ ਵੀ ਅੱਜ ਵੀ ਕਹਿਣਾ, ਪਰਸੋਂ ਵੀ ਕਹਿਣਾ, ਮੇਰੇ ਕੋਲੇ ਕੋਈ ਇਦਾਂ ਟਾਈਮ ਨਹੀਂਗਾ।
ਠੀਕ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਨਾ ਨਾ ਨਾ, ਸੁਣੋ ਤੁਸੀਂ।
ਬਟ ਫੋਨ ਹਾਂਜੀ ਹਾਂਜੀ
ਮੈਂ ਵੀਹ ਜੂਨ ਤੋਂ ਬਾਅਦ ਜਦੋਂ ਜਿੱਤਿਆ, ਮੈਂ ਤੁਰੰਤ ਚਲਾ ਗਿਆ ਅ, ਜਿੱਤਣ ਤੋਂ ਬਾਅਦ ਉੱਥੇ ਪਾਰਲੀਮੈਂਟ। ਪਾਰਲੀਮੈਂਟ ਤੋਂ ਬਾਅਦ ਬਾਈ ਇਲੈਕਸ਼ਨ ਆ ਗਿਆ। ਬਾਈ ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆਇਆ। ਅੱਜ ਤੁਸੀਂ ਆਪਦੇ ਬੱਚੇ ਨੂੰ ਕਿਸੇ ਵੇਲੇ ਵੀ ਮੇਰੇ ਕੋਲ ਲੈ ਕੇ ਆ ਸਕਦੇ ਹੋ। ਮੈਂ ਚੰਡੀਗੜ੍ਹ ਹੁੰਦਾ, ਉਹਦੇ ਤੇ ਵੀ ਤੁਸੀਂ ਮੇਰਾ ਘਰ ਦਾ ਐਡਰੈਸ ਲੈ ਲਓ, ਉੱਥੇ ਵੀ ਤੁਸੀਂ ਆ ਸਕਦੇ ਹੋ। ਪਰ ਮੇਰੀ ਬੇਨਤੀ ਹੈ ਹਰੀ ਜੀ, ਮੈਂ ਤੁਹਾਡੇ ਪੰਜ ਸੱਤ ਵਾਰੀ ਫੋਨ ਚੱਕੇ, ਪਰ ਮੈਂ ਹੁਣ ਚੌਵੀ ਘੰਟੇ ਜਿਹੜਾ ਫੋਨ ਹੈ, ਟੂ ਬੀ ਵੈਰੀ ਓਨੈਸਟ, ਇੱਕ ਮੁੱਦੇ ਵਾਸਤੇ ਇੱਕ ਬੰਦੇ ਦਾ ਸ਼ਾਇਦ ਮੈਂ ਗਾਂਹ ਤੋਂ ਵੀ ਅਟੈਂਡ ਨਾ ਕਰ ਸਕਾਂ। ਮੈਂ ਇਸ ਗੱਲ ਦੀ ਮਾਫੀ ਚਾਹੂੰਗਾ।
ਨਹੀਂ ਨਹੀਂ, ਮਾਫੀ ਹਾਂਜੀ
ਨਾ ਨਾ, ਤੁਹਾਡਾ ਮੈਂ ਚੱਕਿਆ, ਤੁਹਾਡੀ ਗੱਲ ਵੀ ਸੁਣੀ, ਤੁਹਾਡੇ ਬੇਟੇ ਨਾਲ ਵੀ ਮੈਂ ਗੱਲ ਕੀਤੀ, ਤੁਸੀਂ ਕਰਾਈ ਮੇਰੇ ਖਿਆਲ।
ਨਹੀਂ ਨਹੀਂ, ਬੇਟੇ ਨਾਲ ਨਹੀਂ, ਮੇ- ਮੇਰੇ ਨਾਲ ਹੀ ਗੱਲ ਹੋਈ, ਬੇਟੇ ਨਾਲ ਨਹੀਂ ਗੱਲ ਹੋਈ।
ਪਰ ਅੱਜ ਤੁਸੀਂ ਲਿਆਓ, ਮੈਂ ਇੱਥੇ ਆ, ਆਪਾਂ ਅੱਧਾ ਘੰਟਾ ਉਹਦੇ ਨਾਲ ਚਾਹ ਪਾਣੀ ਪੀਵਾਂਗੇ। ਤੇ ਜੇ ਤੁਸੀਂ ਮੈਨੂੰ ਚ- ਮੈਨੂੰ ਚਾਹੁੰਦੇ ਆ ਕਿ ਮੈਂ ਆਵਾਂ,
ਮੈਂ ਬਸ ਇਹੀ ਕਹਿੰਦੇ ਬੈਂਸ ਸਾਹਿਬ, ਹੋਰ ਮੈਂ ਕੋਈ ਗੱਲ ਨਹੀਂ ਕਰਨੀ। ਹਾਂਜੀ, ਮੈਂ ਹੁਣੇ
ਅਗਰ ਤੁਸੀਂ ਚਾਹੁੰਦੇ ਆ ਕਿ ਮੈਂ ਆਵਾਂ, ਤੁਸੀਂ ਆਪਦਾ ਘਰ ਦਾ ਐਡਰੈਸ ਦੇ ਦਿਓ, ਮੈਂ ਆ ਜਾਊਂ, ਮੈਂ ਆ ਜਾਊਂ।
ਦੂਸਰੀ ਵਾਰ ਫੋਨ ਕਿਹਨੂੰ ਕੀਤਾ ਜਾਵੇ ਜੇ ਤੁਹਾਡੇ ਕੋਲ ਨਹੀਂ ਟਾਈਮ ਹੋਊਗਾ ਤਾਂ?
ਮੇਰੀ ਘਰ ਵਾਲੀ ਨੂੰ। ਜੇ ਤੀਜੀ ਵਾਰੀ ਨਾ ਹੋਏ ਤਾਂ ਮੇਰੇ ਬੇਟੇ ਨੂੰ ਕਰ ਲਿਓ।